ये वैसे मैंने इनसे कहा, जो मन की भड़ास हो निकाल देना आज।
ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਜੋ, ਆਜੋ, ਬੈਠੋ। ਆਜੋ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਤੇਰਾ?
ਮਸਾਂ ਹੀ ਆਈ ਹਾਂ। ਹੋਰ?
ਤੇਰਾ?
ਬਸ ਠੀਕ ਹੈ, ਤੁਸੀਂ ਸੁਣਾਓ ਆਪਣਾ।
ਠੀਕ ਹੈ।
ਹਾਂ, ਹਾਂ, ਕੁਛ ਨਹੀਂ ਕਰਦੀ, ਬਸ ਵਿਹਲੀ ਬੈਠੀ ਰਹਿੰਦੀ ਆ। ਸਾਰਾ ਕੰਮ ਮੇਰੀ ਨੂੰਹ ਕਰਦੀ ਹੈ, ਬੜੀ ਚੰਗੀ ਹੈ। ਸਾਰਾ ਕੰਮ ਕਰਦੀ ਹੈ। ਹਾਂ, ਸਾਰਾ ਹੀ ਕੰਮ ਕਰਦੀ, ਇੱਕ ਆਵਾਜ਼ ਮਾਰੋ ਭੱਜੀ ਆਂਦੀ ਹੈ। ਹਾਂ, ਬੜੀ ਚੰਗੀ ਹੈ। ਹੋਰ ਤੂੰ ਸੁਣਾ?
ਤੇਰੀਆਂ ਤੇ।
ਹਾਂ, ਅੱਛਾ ਹੀ ਹੈ। ਹਾਂ, ਹੋਰ ਤੂੰ ਸੁਣਾਓ?
ਵਧੀਆ। ਨੂੰਹ ਕਿੱਧਰ ਹੈ?
ਇੱਥੇ ਹੀ ਹੋਣੀ ਹੈ ਕਿਤੇ, ਤੁਰਦੀ ਫਿਰਦੀ ਹੋਣੀ ਹੈ ਕਿਤੇ, ਕੰਮ ਕਰਦੀ ਹੋਣੀ ਕੋਈ। ਹਾਂ। ਜਾ ਫਿਰ ਸੁਣ। ਹਾਂ, ਬੁਲਾਂਦੀ, ਬੁਲਾਂਦੀ। ਨੀ ਕੁੜੀਏ, ਆਇਆ, ਆਂਟੀ ਆਈ ਹੈ, ਜਰਾ ਮਿਲ ਲੈ, ਪਾਣੀ ਪੂਣੀ ਪਿਆ।
ਹਾਂਜੀ, ਲਿਆਈ। ਘੰਟੇ ਬਾਅਦ ਚਾਹ ਆਣੀ ਹੈ, ਪਾਣੀ ਨੂੰ ਕੁਛ ਨਹੀਂ ਆਣਾ। ਜਿੰਦਾ ਰਹਿ ਪੁੱਤ, ਜਿੰਦਾ ਰਹਿ, ਜਿੰਦੀ ਰਹਿ।
ਚਾਹ ਬਣਾ ਲਿਆਈ, ਹੈਂ? ਹਾਂ, ਹੋਰ। ਚਾਹ ਬਣਾ ਲਈ, ਚੰਗੀ ਬਣਾਈ? ਖੰਡ ਪਾ ਲਈ ਚੰਗੀ? ਉਬਾਲਾ ਬੂਲਾ ਦਵਾ ਲਈ? ਦੁੱਧ ਵੀ ਪਾ ਲਈ? ਪੁਦੀਨਾ ਵੀ ਪਾ ਲਈ? ਹਾਂ, ਚੰਗਾ, ਚੰਗੀ ਜਿਹੀ ਬਣਾ ਕੇ ਲਿਆਈਂ, ਕੱਚੀ ਨਾ ਲਿਆਈਂ। ਹਾਂ, ਠੀਕ ਹੈ।
ਭੈਣ।
ਹਾਂਜੀ।
ਇਹ ਬਲਾਕ ਦੇਖਿਆ ਈ?
ਕਿਹੜਾ ਬਲਾਕ?
ਵਾਹਵਾ ਮਜ਼ੇ ਦਾ, ਵਾਹਵਾ ਮਜ਼ੇ ਦਾ, ਬੜਾ ਕੁਛ ਆਂਦਾ ਈ।
ਨਾ, ਮੈਂ ਨਹੀਂ ਦੇਖਿਆ।
ਜਦੋਂ ਜਾਂਦਾ ਹੈ ਨਾ, ਤੇ ਮੈਂ ਐਸ਼ਾਂ ਕਰਨੀ ਆ, ਨੱਚਣਾ ਦੇਖੋ, ਰੀਲਾਂ ਬੜੀ ਬੜੀ ਵਧੀਆ ਆਂਦੀਆਂ ਹੈ।
ਨਾ, ਮੈਂ ਨਹੀਂ ਦੇਖਿਆ।
ਪਾਸ ਕਰਦੀ ਹੈ।
ਮੇਰੇ ਕੋਲ ਤਾਂ ਫੋਨ ਹੀ ਨਹੀਂ ਹੈਗਾ।
ਫੋਨ ਲੈ ਲੈਣਾ ਆਪਣੇ ਮੁੰਡੇ ਕੋਲੋਂ।
ਮੈਂ ਕਹਾਂਗੀ ਮੁੰਡੇ ਨੂੰ ਫੋਨ, ਹੋਰ ਕੀ ਆਂਦਾ ਇਹਦੇ ਚ?
ਬੜੇ ਡਾਂਸ ਕਰ, ਯੋਗਾ ਆਂਦਾ, ਯੋਗਾ।
ਅੱਛਾ।
ਵੇਲੀਆ ਮੰਜਾ ਨਾ ਤੋੜਿਆ ਕਰ, ਮੰਜਾ ਨਾ ਤੋੜਿਆ ਕਰ, ਕੁਛ ਕਰਿਆ ਕਰ, ਨੱਚਣਾ ਸਿੱਖ। ਮੈਂ ਤਾਂ ਜਦੋਂ ਬੁੱਢਾ ਜਾਂਦਾ, ਭਾਈਆ ਜਾਂਦਾ ਹੈ, ਮੈਂ ਖੂਬ ਪ੍ਰੈਕਟਿਸ ਕਰਨੀ, ਮੈਂ ਡਾਂਸ ਸਿੱਖਣੀ ਆ। ਆ ਜਾਇਆ ਕਰ ਸ਼ਾਮ ਨੂੰ, ਇਕੱਠੇ ਸਿੱਖਾਂਗੇ।
ਅੱਛਾ। ਹਾਂ, ਨਹੀਂ, ਮੈਂ ਕਹਾਂਗੀ ਮੁੰਡੇ ਨੂੰ, ਮੈਨੂੰ ਵੀ ਫੋਨ ਲੈ ਦੇ, ਮੇਰਾ ਟਾਈਮ ਪਾਸ ਹੋ ਜਾਇਆ ਕਰੇਗਾ, ਕੰਮ ਤੇ ਹੁੰਦਾ ਨਹੀਂ ਹੁਣ।
ਕਿੱਥੇ ਨੂੰਹ? ਚਾਹ ਤੇ ਆਈ ਨਹੀਂ, ਮੋਮਬੱਤੀ ਤੇ ਨਹੀਂ ਰੱਖੀ?
ਆਂਦੀ ਹੁਣੇ, ਹੁਣੇ ਆਂਦੀ ਹੈ। ਨੀ ਕੁੜੀਏ।
ਹਾਂਜੀ ਮੰਮੀ ਜੀ।
ਆਂਦੀ, ਆਂਦੀ, ਪੁੱਛਦੀ ਹਾਂ ਮੈਂ, ਹੁਣੇ ਪੁੱਛਦੀ ਹਾਂ। ਨੀ ਕੁੜੀਏ, ਚਾਹ ਨਹੀਂ ਬਣੀ? ਆ ਗਈ ਚਾਹ, ਪੀਓ। ਚਾਹ ਪੀਓ।
ਜਿੰਦੀ ਰਹਿ।
ਬੜੀ ਸਵਾਦ ਚਾਹ, ਬੜੀ ਸਵਾਦ ਚਾਹ ਬਣਾਈ ਹੈ, ਬਹੁਤ ਹੀ ਬੜੀ ਸਵਾਦ ਬਣਾਈ ਹੈ। ਸਵਾਦ ਹੀ ਸਵਾਦ ਬਣਾਈ ਹੈ। ਹਾਏ ਬੜੀਆਂ, ਕੋਈ ਕੰਮ ਦੱਸੋ ਸਹੀ ਕਰਨਾ ਹੈਗਾ ਤੇ ਫਾਹੇ ਵੱਢ ਕੇ ਕਰਨਾ।
ਚੱਲ ਕੋਈ ਨਾ।
ਹਾਂ।
ਹੌਲੀ ਬੋਲ, ਹੌਲੀ।
ਸਾਰਾ ਕੰਮ। ਹਾਂ,
ਕਿਹੜੇ ਖਾਨਦਾਨ ਤੋਂ ਆਈ ਹੈ?
ਖਾਨਦਾਨ ਦੀ ਗੱਲ ਛੱਡੋ, ਜਿਹੜਾ ਕੰਮ ਕਰਨਾ, ਕਰਨਾ ਵੀ ਹੈਗਾ ਫਾਹ ਵੱਢ ਕੇ।
ਅੱਜ ਕੱਲ੍ਹ ਪੜ੍ਹੀ ਲਿਖਿਆ ਨੂੰਹਾਂ ਦਾ ਇਹੋ ਹਾਲ ਹੈ, ਜਾਂ ਪੜ੍ਹੀ ਲਿਖੀ ਲੈ ਆਵੋ ਤੇ ਜਾਂ ਕੰਮ ਕਰਨ ਵਾਲੀ ਲੈ ਆਵੋ।
ਨੀ ਕੁੜੀਏ, ਕੱਪੜੇ ਕੁਪੜੇ ਧੋ ਲਈ, ਭਾਂਡੇ ਵੀ ਮਾਂਜ ਲਈ ਤੇ ਰੋਟੀ ਵੀ ਬਣਾ ਲਈ, ਪਾਪਾ ਵੀ ਆਉਂਦਾ ਹੋਣਾ ਖੇਤਾਂ ਤੋਂ।
ਚੰਗਾ ਮੰਮੀ ਜੀ।
ਹਾਂ, ਤੇ ਹੋਰ ਜੋ ਵੀ ਕੰਮ ਹੋਇਆ ਸਾਰਾ ਪੂਰਾ ਕਰ ਲਈ। ਹਾਂ। ਹਾਂ, ਸਵਾਹ ਕੰਮ ਕਰਦੀ। ਪਖੰਡ ਦੇਖਿਆ ਤੁਸੀਂ, ਚਾਹ ਬਣਾਈ ਕਿਸੇ ਕੰਮ ਦੀ ਨਹੀਂ।
ਤੇਰੇ ਭਾਣੇ ਜਿੰਨਾ ਮਰਜ਼ੀ ਕੰਮ ਕਰੀ ਜਾਓ, ਸਾਰਾ ਦਿਨ ਕੁੜ ਕੁੜ ਕਰੀ ਜਾਂਦੀ। ਸਹੇਲੀਆਂ ਨੂੰ ਬੁਲਾ ਕੇ ਮਜਮਾ ਲਾਈ ਰੱਖਦੀ।
ਹਾਏ ਨੀ ਰੱਬਾ, ਕੀ ਹੋ ਗਿਆ ਤੈਨੂੰ?
ਕੀ ਹੋਣਾ? ਸਾਰਾ ਦਿਨ ਸਹੇਲੀਆਂ ਨੂੰ ਬੁਲਾ ਕੇ ਚੁਗਲੀਆਂ ਕਰਦੇ ਰਹਿੰਦੇ ਹੋ।
ਤੇ ਤੇਰਾ ਖਾਂਦੀਆਂ ਸਹੇਲੀਆਂ?
ਘਰ ਦਾ ਤੇ ਖਾਂਦੀਆਂ ਮੈਂ, ਆ ਜਾਂਦੀਆਂ ਖਾਣ ਕੁੱਟਣ।
ਏਦਾਂ ਨਹੀਂ ਕਹੀਦਾ ਪੁੱਤ, ਏਦਾਂ ਨਹੀਂ ਕਹੀਦਾ। ਹਾਂ।
ਏਦਾਂ ਕੀ ਨਹੀਂ ਬੋਲੀਦਾ?
ਹਾਂ, ਨਾ, ਨਾ ਪੁੱਤ, ਏਦਾਂ ਨਹੀਂ ਕਹੀਦਾ।
ਬਸ ਸਹੇਲੀਆਂ ਬਿਠਾ ਕੇ ਮਜਮਾ ਲਾਈ ਰੱਖਦੇ ਆ।
ਵਾਹਿਗੁਰੂ, ਚੱਲ ਭੈਣ ਚੱਲੀਏ, ਬੜੀ ਵਾਹਵਾ ਬੇਇੱਜ਼ਤੀ ਕਰਾ ਲਈ ਹੈ।
ਲੈ।
ਬਹੁਤ, ਬਹੁਤ, ਵਾਹਿਗੁਰੂ।
ਹਾਂ, ਆਵਾਂਗੀ, ਆਵਾਂਗੀ ਭੈਣ, ਆਵਾਂਗੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਨੀ ਗਾਲਾਂ ਗਈਆਂ ਈ। ਹੈਲੋ। ਆ ਜਾਂਦੀਆਂ ਵਿਹਲੀਆਂ ਜੀ ਘਰੋਂ, ਹੈਂ? ਲੋਕਾਂ ਦੇ ਘਰਾਂ ਦੀ ਗੱਲਾਂ ਸੁਣਨ ਵਾਸਤੇ ਅੱਗ ਲਵਾ ਕੇ ਚਲਦੀਆਂ ਹੁੰਦੀਆਂ ਚਾਵਾਂ ਪੀ ਕੇ। ਐ ਹਾਲ ਅੱਜ ਕੱਲ੍ਹ ਬੁੜੀਆਂ ਦਾ।
ਹੈਲੋ ਵੀਰੇ, ਤੂੰ ਆ ਜਾ, ਮੈਨੂੰ ਲੈ ਜਾ, ਤੀਆਂ ਦਾ ਮਹੀਨਾ, ਮੈਂ ਮਹੀਨਾ ਰਹਿ ਕੇ ਜਾਣਾ।
ਨੀ ਕਿਹਨੂੰ ਫੋਨ ਕਰਦੀ ਐ?
ਮੈਂ ਆਪਣੇ ਵੀਰੇ ਨੂੰ ਫੋਨ ਕਰਦੀ ਹਾਂ।
ਕਾਹਦੇ ਵਾਸਤੇ?
ਨਹੀਂ, ਤੀਆਂ ਦਾ
ਨਹੀਂ, ਤੂੰ ਬੰਦ ਕਰ ਦੇ, ਬੈਠ ਚੁੱਪ ਕਰਕੇ, ਕਿਤੇ ਨਹੀਂ ਜਾਣਾ।
ਤੂੰ ਵੀਰੇ ਆ ਜਾ।
ਨਾ, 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 ਕਿਤੇ ਨਹੀਂ ਜਾਣਾ।
ਰਹਿਣ ਜਾਣਾ। ਮੰਮੀ ਸਾਰਾ ਦਿਨ ਕੋੜ ਕੋੜ ਕਰੀ ਜਾਂਦੀ।
ਨਾ, ਨਾ ਪੁੱਤ, ਕੋਈ ਨਹੀਂ ਜਾਂਦਾ ਅੱਜ ਕੱਲ੍ਹ, 2-2 ਮਹੀਨੇ ਕੌਣ ਜਾਂਦਾ, ਮਹੀਨਾ ਮਹੀਨਾ?
ਆਪਣੀ ਸਹੇਲੀਆਂ ਨੂੰ
ਪੁਰਾਣੇ ਜ਼ਮਾਨੇ ਸੀ ਉਹ।
ਮੇਰੀ ਚੁਗਲੀਆਂ ਕਰਦੀ ਰਹਿੰਦੀ। ਤੂੰ ਆ ਜਾ ਵੀਰੇ, ਬਸ ਤੂੰ ਆ ਜਾ।
ਨਾ, ਨਾ, ਕਿਤੇ ਨਹੀਂ ਜਾਣਾ।
ਨਹੀਂ, ਮੈਂ ਜਾਣਾ ਪੇਕੇ ਰਹਿਣ, ਤੀਆਂ ਦਾ ਮਹੀਨਾ, ਸਾਰੀ
ਦੇਖ ਕੌਣ ਆਇਆ, ਡੈਡੀ ਆਇਆ ਹੋਣਾ। ਹਾਂ, ਡੈਡੀ ਆਇਆ, ਪਾਣੀ ਪਿਲਾ।
ਕੀ ਕਰਨੀ ਹੈ?
ਕੁਛ ਨਹੀਂ, ਬਸ ਬੈਠੀ ਹਾਂ। और आ गए हो? हाँ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਬੇਟੇ, ਪੁੱਤ, ਕੀ ਗੱਲ? ਬੜਾ ਮੂੰਹ ਢਿੱਲਾ ਬਣਾਇਆ ਦਾ। ਕੀ ਹੋਇਆ ਪੁੱਤ?
ਡੈਡੀ, ਮੰਮੀ ਸਾਰਾ ਦਿਨ ਸਹੇਲੀਆਂ ਨੂੰ ਬੁਲਾ ਕੇ ਮੇਰੀ ਗੱਲਾਂ ਕਰਦੀ ਰਹਿੰਦੀ, ਚੁਗਲੀਆਂ ਕਰਦੀ ਰਹਿੰਦੀ। ਮੈਂ ਕਿਹਾ ਤੀਆਂ ਦਾ ਮਹੀਨਾ ਆਇਆ, ਮੈਂ ਘਰ ਜਾਣਾ, ਤੇ ਉਹ ਕਹਿੰਦੇ ਨਹੀਂ ਜਾਣਾ।
ਅੱਛਾ, ਏਦਾਂ?
ਕੋਈ ਨਹੀਂ, ਮੈਂ ਦੇਖਣਾ। ਚੱਲ ਪੁੱਤ, ਤੂੰ ਕੰਮ ਕਰ ਲੈ। ਕੀ ਹੋਇਆ ਸਤਵੰਤ ਕੌਰੇ?
ਕੁਛ ਨਹੀਂ, ਤੀਜ ਦਾ ਮਹੀਨਾ ਆਇਆ, ਕਹਿੰਦੀ ਮੈਂ ਮਹੀਨਾ ਭਰ ਜਾਣਾ। ਕੰਮ ਕੌਣ ਕਰਦਾ? ਮੇਰੇ ਤੇ ਗੋਡੇ ਦੁਖਦੇ ਆਪ। ਫੇਰ ਤੁਸੀਂ ਦੱਸੋ ਕੀ ਕਰਨਾ ਹੈ?
ਮੈਂ ਦੇਖਣਾ, ਮੈਂ ਹੁਣੇ ਦੇਖਣਾ। ਹਾਂ ਪੁੱਤ, ਕੀ ਹੋਇਆ ਪੁੱਤ?
ਡੈਡੀ, ਤੀਆਂ ਦਾ ਮਹੀਨਾ ਆਇਆ, ਮੈਂ ਘਰ ਜਾਣਾ, ਮੈਂ ਮਹੀਨਾ ਰਹਿਣ ਜਾਣਾ। ਮੰਮੀ ਸਹੇਲੀਆਂ ਨੂੰ ਬੁਲਾ ਕੇ ਮੇਰੀ ਗੱਲਾਂ ਕਰਦੀ ਰਹਿੰਦੀ, ਕਹਿੰਦੀ ਕੋਈ ਕੰਮ ਕਾਰ ਨਹੀਂ ਆਂਦਾ।
ਕੀ ਕਹਿੰਦੀ, ਨਹੀਂ ਜਾਣਾ?
ਕਹਿੰਦੇ ਨਹੀਂ ਜਾਣਾ, ਕੋਈ ਨਹੀਂ ਜਾਂਦਾ ਅੱਜ।
ਆਪੇ ਤੇ ਚਵਲ ਜਿਹੀ ਰੋਜ਼ ਤਰਨ ਤਾਰਨ ਤੁਰੀ ਰਹਿੰਦੀ।
ਪਤਾ ਨਹੀਂ ਮੰਮੀ, ਡੈਡੀ, ਮੈਂ ਜਾਣਾ।
ਤੂੰ ਦੇਖ ਸਹੀ, ਇਹ ਤੇ ਟੇਢੀ ਖੀਰ ਹੈ, ਇਹ ਸਿੱਧੇ ਹੱਥ ਤੇ ਕੰਮ ਆਣੀ ਨਹੀਂ ਹੈ। ਕੁਛ ਸਕੀਮ ਲਾਣੀ ਪੈਣੀ ਹੈ। ਤੂੰ ਦੇਖ ਸਹੀ ਪੁੱਤ, ਮੈਂ ਕੀ ਸਕੀਮ ਲਾ ਕੇ ਆਣਾ। ਆ ਸਤਵੰਤ ਕੌਰੇ, ਇਹ ਕੀ ਆਇਆ ਇੱਥੇ ਫੋਨ 'ਚ? ਇਹ ਸੱਸ ਨੂੰਹ ਇਕੱਠੀਆਂ ਰਹੀਆਂ ਤੀਆਂ ਤੇ, ਸੌਣ ਮਹੀਨਾ ਨੀ ਨੂੰਹ ਕੱਟਣ ਗਈ, ਸੱਸ ਨੂੰਹ ਇਕੱਠੀਆਂ ਰਹੀਆਂ, ਸੱਸ ਬਿੱਲੀ ਬਣ ਗਈ।
ਆ ਮੈਨੂੰ ਦਿਖਾ, ਲਿਆ ਦਿਖਾ ਮੈਨੂੰ, ਚਸ਼ਮਾ ਲਿਆ ਮੇਰਾ, ਦਿਖਾ, ਦੇਖਾਂ ਮੈਂ।
ਯਾਰ, ਇਹ ਲਿਖੇ ਦਾ ਹੈ, ਸੱਸ ਨੂੰਹ ਬਿੱਲੀ ਬਣ ਗਈ। ਉਹ ਛੱਡ ਪਰੇ, ਜਾਣ ਦੇ ਪਰੇ।
ਅੱਗੇ ਤਾਂ ਮੈਂ ਕਦੀ ਨਹੀਂ ਸੁਣੀ ਇਹ ਚੀਜ਼।
ਅੱਛਾ।
ਹਾਂ, ਨਵੀਂ ਹੈ।
ਇਹ ਫੋਨ ਚ ਆਇਆ, ਮੈਂ ਕੀ ਕਰਾਂ? ਚੱਲ ਤੂੰ ਸੋ ਜਾ ਹੁਣ ਆਰਾਮ ਨਾਲ। ਸੋ ਜਾ, ਸੋ ਜਾ। ਉਹ ਚੱਲ ਸੋ ਜਾ ਤੂੰ, ਛੱਡ ਪਰੇ, ਐਵੇਂ ਫੋਨ 'ਚ ਐਵੇਂ ਝੂਠੀਆਂ ਗੱਲਾਂ ਆਂਦੀਆਂ।
ਅੱਛਾ, ਠੀਕ ਹੈ, ਚਲ।
ਸੋ ਜਾ, ਸੋ ਜਾ। ਓਏ, ਕਿੱਥੋਂ ਆਈ ਆਵਾਜ਼? ਕਿੱਥੇ ਆਈ? ਕਿੱਥੋਂ ਆਈ ਸਤਵੰਤ ਕੌਰ?
ਨੀ ਦੇਖੀ, ਏ ਕੁੜੀਏ, ਤੂੰ ਬਿੱਲੀ ਦੇਖੀ ਕਿਤੇ? ਬਿੱਲੀ।
ਮੰਮੀ ਜੀ, ਚੌਂਕੀ 'ਚ, ਚੌਂਕੀ 'ਚ ਦੁੱਧ ਦੇ ਕੋਲ ਬਿੱਲੀ ਆਈ ਸੀ, ਮੈਂ ਮਾਰ ਕੇ ਭਜਾਤੀ, ਮੈਂ ਮਾਰ ਕੇ ਭਜਾਤੀ। ਹਾਂ।
ਉਹ ਕਿਉਂ? ਚੱਲ ਮੈਂ ਕੋਈ ਨਹੀਂ ਕਹਿਣਾ, ਜਾਣ ਦੇ ਮਰਨ ਦੇ ਚਵਲ ਨੂੰ, ਹੈਂ, ਮਹੀਨਾ ਲਾ ਕੇ ਆਏਗੀ ਪੇਕੇ ਤੇ ਕਿਤੇ ਚੈਨ ਆਏਗਾ। ਉਹ ਡੀਜੇ ਵਾਲੇ ਬਾਬੂ, ਤੇਰਾ ਮਾਈਕ ਬੰਦ ਹੋ ਗਿਆ। ਤੇਰੇ ਪੈਸੇ ਪੂਰੇ ਕੱਟੂੰਗੀ ਮੈਂ।
ਉਹ ਕਹਿੰਦੀ ਗੋਡੇ ਖਰਾਬ ਤੇ ਭੁੰਜੇ ਕਿੱਦਾਂ ਬੈਠੀ ਤੂੰ?
ਡੀਜੇ ਵਾਲੇ ਬਾਬੂ, ਗਾਣਾ ਕਿਉਂ ਨਹੀਂ ਚੱਲਦਾ ਮਾਈਕ? ਪੁੱਤ, ਆਇਆ ਮਜ਼ਾ? ਦੇਖਿਆ ਕਿਹੜੀ ਸਕੀਮ ਲਾਈ ਹੈ?
ਹਾਂਜੀ।
ਹਾਂ, ਚੱਲ ਚੱਲੀਏ ਪੁੱਤ। ਹਾਂ, ਹੁਣ ਭੇਜ ਦਿੱਤਾ ਸਤਵੰਤ ਕੌਰ ਇਹਨੂੰ? ਭੇਜਤਾ ਕਿ ਨਹੀਂ? ਆਇਆ ਮਜ਼ਾ?
ਚੱਲੇ ਹੋ?
ਜਾਵਾਂ ਮੰਮੀ ਜੀ?
ਜਾ, 4-5 ਦਿਨ ਲਾ
ਆ, ਚੱਲ, ਚੱਲ, ਚੱਲ। ਆਪੇ ਹਾਸਾ।